ਸੰਗਰੂਰ ਦੇ ਪੁਲਿਸ ਸਟੇਡੀਅਮ ਵਿੱਚ ਆਜ਼ਾਦੀ ਦਿਹਾੜਾ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਮੰਤਰੀ ਬਲਬੀਰ ਸਿੰਘ ਨੇ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ। ਇਸ ਸਮਾਗਮ ਦੌਰਾਨ ਜਿੱਥੇ ਬਲਬੀਰ ਸਿੰਘ ਨੇ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ, ਉੱਥੇ ਹੀ ਪੁਲਿਸ ਵਿਭਾਗ ਵਿੱਚ ਚੰਗਾ ਕੰਮ ਕਰਨ ਵਾਲੇ ਪੁਲਿਸ ਅਧਿਕਾਰੀਆਂ ਨੂੰ ਸਨਮਾਨਿਤ ਵੀ ਕੀਤਾ। ਤੇਜ਼ ਬਾਰਿਸ਼ ਵੀ ਪੁਲਿਸ ਅਧਿਕਾਰੀਆਂ ਦਾ ਜਜ਼ਬਾ ਰੋਕ ਨਾ ਸਕੀ ਅਤੇ ਬਾਰਿਸ਼ ਦੇ ਦੌਰਾਨ ਵੀ ਪਰੇਡ ਜਾਰੀ ਰਹੀ।
ਨੂੰ ਅਠੱਤਰਵੇਂ ਆਜ਼ਾਦੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ ਔਰ ਕਾਮਨਾ ਕਰਦਾ ਕਿ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਰੰਗਲਾ ਪੰਜਾਬ ਬਣਾਉਣ ਦਾ, ਹੱਸਦਾ ਖੇਡਦਾ ਪੰਜਾਬ ਬਣਾਉਣ ਦਾ, ਉਹਦੇ ਵਾਸਤੇ ਲਗਾਤਾਰ ਹਰ ਰੋਜ਼ ਉਹ ਖੁਦ ਵੀ ਮਿਹਨਤ ਕਰਦੇ ਹਨ ਔਰ ਸਾਨੂੰ ਵੀ ਪ੍ਰੇਰਦੇ ਹਨ। ਤੇ ਅਸੀਂ ਸਾਰੀ ਜਿਹੜੀ ਟੀਮ ਹੈ, ਜੋ ਸਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਅਸੀਂ ਦਿਨ ਰਾਤ ਇੱਕ ਕਰਾਂਗੇ ਤਾਂ ਕਿ ਪੰਜਾਬ ਦੇ ਵਿੱਚ ਖੁਸ਼ੀਆਂ ਖੇੜੇ ਦੁਬਾਰਾ ਆਉਣ ਔਰ ਇੱਥੇ ਫਿਰ ਜਿਹੜੀਆਂ ਹੈਗੀਆਂ ਉਹ ਮਤਲਬ ਦੁੱਧ ਦੀਆਂ ਜਿਹੜੀਆਂ ਨਹਿਰਾਂ ਉਹ ਵਗਣ ਤੇ ਜੋ ਵੀ ਪਿਛਲੇ ਸਮੇਂ ਦੇ ਵਿੱਚ ਕੁਰੀਤੀਆਂ ਹੋਈਆਂ, ਉਹਨਾਂ ਸਾਰੀਆਂ ਨੂੰ ਅਸੀਂ ਓਵਰਕਮ ਕਰਾਂਗੇ। ਚਾਹੇ ਉਹ ਗੈਂਗਸਟਰਵਾਦ ਦਾ ਦੌਰ ਹੈ, ਚਾਹੇ ਨਸ਼ਿਆਂ ਦਾ ਦੌਰ ਹੈ, ਇਹਨੂੰ ਅਸੀਂ ਓਵਰਕਮ ਕਰਾਂਗੇ ਔਰ ਉਸ ਵੱਲ ਅਸੀਂ ਪੁਲਾਂਘਾਂ ਪੁੱਟ ਰਹੇ ਹਾਂ। ਬਹੁਤ ਸਾਰੀਆਂ ਗ੍ਰੀਨ ਸ਼ੂਟਸ ਹੈਗੀਆਂ। ਅਸੀਂ ਮ- ਪੂਰੀ ਉਮੀਦ ਕਰਦੇ ਹਾਂ ਕਿ ਪੰਜਾਬ ਫਿਰ ਤੋਂ ਦੇਸ਼ ਦਾ ਮੋਹਰੀ ਸੂਬਾ ਬਣੇਗਾ ਜੀ।
ਪੰਜਾਬ ਦੇ ਹਸਪਤਾਲਾਂ ਨੂੰ ਲੈ ਕੇ ਡਾਕਟਰ ਦੀ ਭਰਤੀਆਂ ਬਹੁਤ ਘੱਟ ਨੇ।
ਹਾਂਜੀ, ਅ, ਅਸੀਂ ਬਹੁਤ ਸਾਰੇ ਜੀ ਅ, ਹੁਣ ਰੀਸੈਂਟਲੀ ਅਸੀਂ ਜਿਹੜੇ ਹੈਗੇ ਆ ਨੌਂ ਸੌ ਅੱਸੀ ਦੇ ਕਰੀਬ ਜਿਹੜੇ ਨਰਸਸ ਹੈਗੀਆਂ, ਏਐਨਐਮ ਕਹਿੰਦੇ ਆ, M P H W female, multipurpose health worker female, ਉਹਨਾਂ ਦੀ ਰਿਕਰੂ- ਜਿਹੜੀ ਰਿਕਰੂਟਮੈਂਟ ਆ ਉਹ ਮੁਕੰਮਲ ਹੋ ਚੁੱਕੀ ਆ। ਚਾਰ ਸੌ ਤੋਂ ਵੱਧ ਡਾਕਟਰਾਂ ਦੀ ਜਿਹੜੀ ਭਰਤੀ ਆ ਉਹ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਕੀਤੀ ਜਾ ਰਹੀ ਹੈ। ਉਹ ਦੋ ਮਹੀਨੇ ਦੇ ਵਿੱਚ ਜੁਆਇਨ ਕਰ ਜਾਣਗੇ। ਇਸ ਤੋਂ ਪਹਿਲਾਂ ਅਸੀਂ ਅ, ਆਮ ਆਦਮੀ ਕਲੀਨਿਕ ਖੋਲ੍ਹੇ ਆ ਜੀ ਅੱਠ ਸੌ ਬਤਾਲੀ। ਉਹ ਅ, ਆਪਾਂ ਗਿਣਦੇ ਨਹੀਂ ਹੈ, ਲੇਕਿਨ ਉਹਨਾਂ ਦੇ ਵਿੱਚ ਇੱਕ ਡਾਕਟਰ, ਇੱਕ ਕਲੀਨਿਕਲ ਅਸਿਸਟੈਂਟ ਔਰ ਇੱਕ ਅ, ਜਿਹੜੇ ਹੈਗੇ ਉਹਨਾਂ ਦੇ ਵਿੱਚ ਫਾਰਮਾਸਿਸਟ ਔਰ ਇੱਕ ਜਿਹੜਾ ਕਲਾਸ ਫੋਰ ਆ, ਉਹ ਤਕਰੀਬਨ ਤਕਰੀਬਨ ਬੱਤੀ ਹਜ਼ਾਰ ਲੋਕਾਂ ਨੂੰ ਜਿਹੜੀ ਹੈਗੀ ਆ, ਅ, ਤਿੰਨ ਹਜ਼ਾਰ ਦੋ ਸੌ ਲੋਕਾਂ ਨੂੰ ਜਿਹੜੀ ਹੈਗੀ ਆ ਅ, ਉਹ ਉਹਦੇ ਨਾਲ ਨੌਕਰੀ ਵੀ ਮਿਲੀ ਆ, ਲੋਕਾਂ ਨੂੰ ਸਹੂਲਤ ਮਿਲ ਰਹੀ ਆ। ਉਹਦੇ ਵਿੱਚ ਅਸੀਂ ਉਹ ਸਟਾਫ ਨੂੰ ਰਿਕਰੂਟ ਕੀਤਾ। ਇਸ ਤੋਂ ਸਿਵਾਏ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਐਮਪੀਐਚਡਬਲਿਊ ਫੀਮੇਲ ਦੀ ਹੋ ਗਈ ਆ, ਹੁਣ ਮੇਲ ਦੀ ਹੋਏਗੀ, pharmacist, lab assistants, O T assistant, ਇਹਨਾਂ ਸਾਰਿਆਂ ਦੀ ਭਰਤੀ ਚੱਲਦੀ ਪਈ ਹੈ ਜੀ। ਇਹ ਬਹੁਤ ਲੰਬੇ ਸਮੇਂ ਤੋਂ ਰੁਕੀ ਸੀ। ਬਹੁਤ ਸਾਰੇ ਸਪੈਸ਼ਲਿਸਟ ਅਸੀਂ ਡਾਕਟਰ ਰੱਖੇ ਆ। ਇੱਕ ਜਿਹੜਾ ਨਵਾਂ ਇਨੀਸ਼ੀਏਟਿਵ ਹੈ ਕਿ ਸਾਡੇ ਕੋਲ ਹਰ ਸਾਲ ਡਾਕਟਰ ਪੋਸਟ ਗ੍ਰੈਜੂਏਸ਼ਨ ਸਪੈਸ਼ਲਿਸਟ ਬਣ ਜਾਂਦੇ ਆ, ਜਦੋਂ ਉਹ ਬੌਂਡ ਭਰਦੇ ਆ, ਜਦੋਂ ਵਾਪਸ ਆਉਂਦੇ ਆ, ਉਹਦਾ ਕੋਈ ਮੈਕੈਨਿਜ਼ਮ ਨਹੀਂ ਸੀਗਾ। ਉਹ ਮਾਨ ਸਰਕਾਰ ਨੇ ਪਹਿਲੀ ਵਾਰੀ ਅ, ਅਸੀਂ ਸਾਰਾ ਉਹ ਤਿਆਰ ਕਰ ਦਿੱਤਾ ਕਿ ਜਦੋਂ ਆਣਗੇ ਉਹ ਬੌਂਡ, ਜਿਹੜਾ ਨੇ ਬੌਂਡ ਭਰਿਆ ਹੋਇਆ, ਉਹ ਮਤਲਬ ਕਿਸੇ ਦਾ ਦੋ ਸਾਲ ਹੈ, ਕਿਸੇ ਦਾ ਇੱਕ ਸਾਲ ਹੈ, ਕਿਸੇ ਦਾ ਤਿੰਨ ਸਾਲ ਹੈ, ਉਹ ਆ ਕੇ ਆਪਣੇ ਸਾਡੇ ਜਿਸ ਤਰ੍ਹਾਂ ਤੁਹਾਡੇ ਦਿੜਬਾ ਹੋ ਗਿਆ ਜੀ, ਲਹਿਰਾ ਹੋ ਗਿਆ, ਜਿਹੜੇ ਦੂਰ ਦੁਰਾਡੇ ਦੇ ਲੈ ਕੇ ਸ਼ੁਤਰਾਣਾ ਪਾਤੜਾਂ ਹੋ ਗਿਆ, ਉੱਥੇ ਉਹ ਸਪੈਸ਼ਲਿਸਟ ਦੀਆਂ ਸਰਵਿਸਿਜ਼ ਦੇਣਗੇ। ਔਰ ਨਵੇਂ ਮੈਡੀਕਲ ਕਾਲਜ ਖੁੱਲ੍ਹ ਰਹੇ ਆ, Punjab Institute of Liver and Biliary Sciences ਬਣ ਰਿਹਾ। ਸੋ ਡਾਕਟਰਾਂ ਵਾਸਤੇ ਪ੍ਰਮੋਸ਼ਨ ਦੇ ਐਵਨਿਊ ਪੰਜਾਬ 'ਚ ਬਹੁਤ ਹੈ। ਸੋ ਮੈਂ ਸਾਰਿਆਂ ਨੂੰ ਮੈਂ- ਮੈਂ ਬੇਨਤੀ ਕਰਦਾ ਡਾਕਟਰਾਂ ਨੂੰ ਸਾਰਿਆਂ ਨੂੰ ਵੀ ਆਓ ਆਪਾਂ ਰਲ ਕੇ ਹੰਭਲਾ ਮਾਰੀਏ ਪੈਰਾਮੈਡੀਕਲਸ ਨੂੰ। ਹਾਂ, ਬਿਲਕੁਲ ਕਰਾਂਗੇ ਜੀ ਅਸੀਂ। ਇਹਦੇ 'ਚ ਅਸੀਂ ਬਹੁਤ ਸਾਰੇ ਮਾਮਲੇ ਦਰਜ ਕੀਤੇ ਆ ਲੋਕਾਂ ਦੇ। ਅਸੀਂ ਅ, ਮਤਲਬ ਖਾਸ ਕਰਕੇ ਜਿਹੜਾ ਮਿਲਾਵਟ ਹੁੰਦੀ ਆ ਨਾ ਜੀ, ਜਿਵੇਂ ਤੁਸੀਂ ਕਿਹਾ, ਇਹ ਮਸਾਲਿਆਂ ਦੇ ਵਿੱਚ ਹੁੰਦੀ ਆ ਜੀ।
ਇਹ ਦੁੱਧ 'ਚ ਹੁੰਦੀ ਹੈ, ਪਨੀਰ 'ਚ ਹੁੰਦੀ ਹੈ। ਸੋ ਇਹਨਾਂ ਦੀ ਅਸੀਂ ਟੈਸਟਿੰਗ ਕਰਦੇ ਹਾਂ ਰੋਜ਼, ਜਿਹੜੇ ਅਸੀਂ ਸੈਂਪਲ ਭਰਦੇ ਹਾਂ। ਔਰ ਇਹਨੂੰ ਅਸੀਂ ਜਿਹੜਾ ਅੱਜ ਤੱਕ ਨਹੀਂ ਹੋਇਆ, ਜੋ ਅਸੀਂ ਹੁਣ ਕਰਨ ਜਾ ਰਹੇ ਹਾਂ, ਅਸੀਂ ਇਹ ਵੀ ਦੱਸਾਂਗੇ ਤੁਹਾਡੇ ਸਬਜ਼ੀਆਂ ਦੇ ਵਿੱਚ ਪੈਸਟੀਸਾਈਡਸ ਕਿੰਨੇ ਆ, ਤੁਹਾਡੇ ਅਨਾਜ ਜਿਹੜਾ ਤੁਸੀਂ ਖਾਣਾ ਖਾਂਦੇ ਹੋ ਉਹਦੇ 'ਚ ਇਨਸੈਕਟੀਸਾਈਡਸ, ਪੈਸਟੀਸਾਈਡਸ ਕਿੰਨੇ ਆ, ਫੰਗਲ ਐਂਡੋਟੌਕਸਿਨਸ ਕਿੰਨੇ ਆ, ਹੈਵੀ ਮੈਟਲਸ ਕਿੰਨੇ ਆ ਤੁਹਾਡੇ ਖਾਣੇ ਦੇ ਵਿੱਚ। ਸੋ ਇਹ ਜਿਹੜੇ ਨਵੇਂ ਟੈਸਟ ਆ, ਅਸੀਂ ਇਹ ਸ਼ੁਰੂ ਕਰਨ ਦੇ ਵਿੱਚ ਸਾਡੀ ਜਿਹੜੀ ਲੈਬੋਰਟਰੀ ਅਸੀਂ ਅਪਗ੍ਰੇਡ ਕਰ ਲਈ ਆ ਖਰੜ ਵਾਲੀ। ਇਸ ਤੋਂ ਸਿਵਾਏ ਅਸੀਂ ਜਿਹੜਾ ਹੈਗਾ ਹਰ ਜ਼ਿਲ੍ਹੇ ਦੇ ਵਿੱਚ ਇੱਕ ਮੋਬਾਈਲ ਅਸੀਂ ਵੈਨ ਭੇਜੀ ਆ। ਮੈਂ ਤੁਹਾਡੇ ਥਰੂ ਬੇਨਤੀ ਕਰਦਾ ਕਿ ਉਹਦਾ ਫਾਇਦਾ ਉਠਾਓ, ਸਾਡੇ ਸਿਹਤ ਮਹਿਕਮੇ ਨਾਲ ਸੰਪਰਕ ਕਰੋ। ਉਹ ਤੁਹਾਡੀ ਦੁਕਾਨ 'ਤੇ ਆ ਕੇ ਸਿਰਫ ਪੰਜਾਹ ਰੁਪਏ ਲੈਣਗੇ, ਕੋਈ ਜੁਰਮਾਨਾ ਨਹੀਂ ਕਰਨਗੇ। ਤੁਹਾਨੂੰ ਦੱਸ ਦੇਣਗੇ ਜਿਹੜਾ ਤੁਸੀਂ ਲੋਕਾਂ ਨੂੰ ਦੁੱਧ ਪਿਲਾ ਰਹੇ ਹੋ, ਪਨੀਰ ਵਰਤ ਰਹੇ ਹੋ, ਸਾਫ਼ ਹੈ ਕਿ ਨਹੀਂ ਸਾਫ਼ ਹੈ। ਉਹ ਟੈਸਟ ਕਰਕੇ ਤੁਹਾਨੂੰ ਮੌਕੇ 'ਤੇ ਦੱਸ ਦੇਣਗੇ ਔਨ the spot. ਆ ਮੈਂ ਸਲੂਟ ਕਰਦਾ ਜੀ, ਇਹ ਜਵਾਨ ਮੈਨੂੰ ਉਹਨਾਂ ਜਵਾਨਾਂ ਦੀ ਯਾਦ ਦਿਲਾਉਂਦੇ ਆ ਜਿਹੜੇ ਸਿਆਚਨ ਗਲੇਸ਼ੀਅਰ ਦੇ ਵਿੱਚ, ਚਾਈਨਾ ਦੇ ਬਾਰਡਰ ਦੇ ਉੱਤੇ, ਹਨੇਰੀਆਂ ਦੇ ਵਿੱਚ, ਮਾਈਨਸ ਟੈਂਪਰੇਚਰ 'ਤੇ, ਮਾਈਨਸ ਵੀਹ, ਮਾਈਨਸ ਤੀਹ, ਜਿੱਥੇ ਤੁਸੀਂ ਹੱਥ ਬਾਹਰ ਕੱਢੋਗੇ ਹੱਥ ਤੁਹਾਡਾ ਨੀਲਾ ਹੋ ਜਾਏਗਾ ਔਰ ਕੱਟਣਾ ਪੈ ਜਾਏਗਾ। ਇਹੋ ਜਿਹੀ ਸਰਦੀ ਦੇ ਵਿੱਚ ਜਿਹੜੇ ਸਾਡੇ ਜਵਾਨ ਹੈ, ਇਸੇ ਕਰਕੇ ਮਾਨ ਸਾਹਿਬ ਨੇ ਉਹਨਾਂ ਦਾ ਜਿਹੜਾ ਸਨਮਾਨ ਭੱਤਾ ਹੈਗਾ, ਜਿਹੜਾ ਜਦੋਂ ਰੱਬ ਨਾ ਕਰੇ ਜਦੋਂ ਕੋਈ ਆਪਣਾ ਦੇਸ਼ ਤੋਂ ਜਾਨ ਵਾਰ ਜਾਂਦਾ, ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਹੈ ਜੀ। ਔਰ ਇਹ ਮਾਨ ਸਾਹਿਬ ਦਾ ਜਿਹੜਾ ਮਾਡਲ ਹੈ, ਇਹ ਪੂਰੇ ਦੇਸ਼ ਦੇ ਵਿੱਚ ਉਹਦੀ ਤਾਰੀਫ ਹੋ ਰਹੀ ਆ ਵੀ ਉਹਦੇ 'ਚ ਸੱਠ ਪਰਸੈਂਟ ਉਹਦੀ ਪਤਨੀ ਨੂੰ ਅਤੇ ਚਾਲੀ ਪਰਸੈਂਟ ਉਹਦੇ ਮਾਪਿਆਂ ਨੂੰ ਵੀ ਉਹਨਾਂ ਦਾ ਵੀ ਉਹਨਾਂ ਦਾ ਧਿਆਨ ਕਰਨਾ ਚਾਹੀਦਾ ਸੀ। ਮੈਂ ਕਹਿ ਰਿਹਾ ਜੀ, ਅਸੀਂ ਜਿੰਨੇ ਕੋਈ ਰਿਸ਼ਵਤਖੋਰ ਹੈ, ਮਿਲਾਵਟਖੋਰ ਹੈ, ਇਹਨਾਂ ਨੂੰ ਨਹੀਂ ਬਖਸ਼ਾਂਗੇ। ਇਹਨਾਂ ਵਾਸਤੇ ਜ਼ੀਰੋ ਟੋਲਰੈਂਸ ਹੈ। ਨਸ਼ੇ ਦੇ ਸਮਗਲਰ ਹੈ, ਉਹਨਾਂ ਵਾਸਤੇ ਜ਼ੀਰੋ ਟੋਲਰੈਂਸ ਹੈ। ਹਾਂ, ਜਿਹੜੇ ਨਸ਼ਾ ਕਰਦੇ ਆ ਉਹਨਾਂ ਨਾਲ ਹਮਦਰਦੀ ਆ, ਉਹ ਸਾਡੇ ਕੋਲ ਆਓ, ਇਲਾਜ ਕਰਾਂਗੇ ਤੁਹਾਡਾ, ਤੁਹਾਡੀ ਕਾਉਂਸਲਿੰਗ ਕਰਾਂਗੇ, ਯੋਗਾ ਸਿਖਾਵਾਂਗੇ, ਕੋਈ ਨਾ ਕੋਈ ਕੰਮ ਸਿਖਾਵਾਂਗੇ ਅਤੇ ਕੋਈ ਨਾ ਕੋਈ ਕੰਮ ਸ਼ੁਰੂ ਕਰਾਵਾਂਗੇ। ਨਵੇਂ ਉਪਰਾਲੇ ਕਰ ਰਹੇ ਹਾਂ। ਆਓ ਰਲ ਕੇ ਹੰਭਲਾ ਮਾਰੀਏ, ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਬਹੁਤ ਬਹੁਤ ਤੁਹਾਡੇ ਤਾਂ ਇੱਥੇ ਜਿਹੜਾ ਹੈਗਾ C T, M R I, ਮੇਰਾ ਖਿਆਲ ਜਿਹੜੇ ਕਰਸਨਾ ਡਾਇਗਨੋਸਟਿਕ ਦੇ ਵਿੱਚ ਹੈਗਾ ਨਾ ਜੀ, ਉਹ ਤੇ ਤੁਹਾਡੇ ਪੈਟ ਸਕੈਨ ਵੀ ਲੱਗਣ ਜਾ ਰਿਹਾ ਬਹੁਤ ਜਲਦੀ। ਸੋ ਇੱਥੇ ਮੈਡੀਕਲ ਕਾਲਜ ਬਣਨ ਜਾ ਰਿਹਾ ਬਹੁਤ ਜਲਦੀ, ਉਹ ਅਸੀਂ ਫਾਈਨਲ ਸਟੇਜਸ ਆ। ਥੋੜ੍ਹਾ ਜਿਹਾ ਲੈਂਡ ਦਾ ਡਿਸਪਿਊਟ ਹੋ ਗਿਆ ਸੀ, ਨਹੀਂ ਹੁਣ ਤੱਕ ਬਣ ਜਾਣਾ ਸੀਗਾ। ਸੋ ਅਤੀ ਆਧੁਨਿਕ ਸਹੂਲਤਾਂ ਦੇਵਾਂਗੇ ਜੀ। ਤਿੰਨ ਹਸਪਤਾਲ ਤੁਹਾਡੇ ਧੂਰੀ ਦੇ ਵਿੱਚ, ਕੌਰੀਆਂ ਦੇ ਵਿੱਚ ਔਰ ਚੀਮੇ ਦੇ ਵਿੱਚ ਜਿਹੜੇ ਹੈਗੇ ਆ ਉਹ ਨਵੇਂ ਬਣ ਰਹੇ ਆ, ਬਿਲਕੁਲ ਕਾਰਪੋਰੇਟ ਹਸਪੀਟਲ ਵਰਗੇ ਬਣਾ ਰਹੇ ਆ ਜੀ। ਤੁਸੀਂ ਜਦੋਂ ਬਣ ਜਾਣਗੇ ਜੀ, ਮਤਲਬ ਮੈਨੂੰ ਲੱਗਦਾ ਵੀ ਇਸ ਸਾਲ ਦੇ ਅਖੀਰ ਤੱਕ ਜਾਂ ਅਰਲੀ ਨੈਕਸਟ ਈਅਰ ਉਹਨਾਂ ਦੀ ਇਨਾਗੂਰੇਸ਼ਨ ਕਰਾਂਗੇ, ਤੁਸੀਂ ਦੇਖੋਗੇ ਬਿਲਕੁਲ ਕਾਰਪੋਰੇਟ ਹਸਪੀਟਲ ਵਰਗੇ, ਔਰ ਸਟਾਫ ਨਵਾਂ ਭਰਤੀ ਕਰ ਰਹੇ ਉਹਨਾਂ ਵਾਸਤੇ।